ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋ ਸੂਬਿਆਂ ਦੇ ਵਿੱਚ ਹੁਣੇ ਆਏ ਸੰਕਟ ਦੇ ਬਾਰੇ ਗੱਲਬਾਤ ਕਰਾਂਗੇ। ਸੰਕਟ ਇੱਕੋ ਹੈ, ਸੂਬੇ ਦੋ ਨੇ, ਹਾਲਾਤ ਲਗਭਗ ਇੱਕੋ ਨੇ। ਇੱਕ ਦਿੱਲੀ ਹੈ ਤੇ ਦੂਜਾ ਹਿਮਾਚਲ ਪ੍ਰਦੇਸ਼ ਹੈ ਤੇ ਸ਼ਹਿਰ ਹੈ ਸ਼ਿਮਲਾ। ਇਸ ਟਾਈਮ ਉੱਥੇ ਵੀ ਪਾਣੀ ਦਾ ਜਿਹੜਾ ਸੰਕਟ ਹੈ ਤੇ ਦਿੱਲੀ ਦੇ ਵਿੱਚ ਵੀ ਪਾਣੀ ਦਾ ਸੰਕਟ ਹੈ। ਦਿੱਲੀ ਦੀ ਮੰਤਰੀ ਆਤਿਸ਼ੀ ਮਰਲੇਨਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਹੈ ਤੇ ਉਹਨੇ ਕਿਹਾ ਹੈ ਕਿ ਜੇਕਰ 21 ਜੂਨ ਤੱਕ ਇਸ ਮਸਲੇ ਦਾ, ਇਸ ਸੰਕਟ ਦਾ, ਦਿੱਲੀ ਵਾਸੀਆਂ ਦੇ ਪਾਣੀ ਦੇ ਲਈ ਤੁਸੀਂ ਪ੍ਰਬੰਧ ਨਹੀਂ ਕਰਦੇ ਜਾਂ ਕੋਈ ਹੱਲ ਨਹੀਂ ਹੁੰਦਾ, ਤਾਂ ਮੈਂ ਭੁੱਖ ਹੜਤਾਲ ਤੇ ਬਹਿ ਜਾਊਂਗੀ। ਸਾਡੇ ਜਿਹੜੇ ਆਗੂ ਨੇ, ਸਿਆਸੀ ਆਗੂ ਨੇ, ਇਹਨਾਂ ਦੇ ਵਿੱਚ ਇੱਕ ਖਾਸੀਅਤ ਹੈ, ਉਹ ਇਹ ਹੈ ਕਿ ਇਹ ਸਮੂਹਿਕ ਜ਼ਿੰਮੇਵਾਰੀ ਤੇ ਜਵਾਬਦੇਹੀ ਦਾ ਕੋਈ ਇਹਨਾਂ ਦੇ ਵਿੱਚ, ਇਹਨਾਂ ਦੀ ਸਿਆਸਤ ਦੇ ਵਿੱਚ, ਇਹਨਾਂ ਦੇ ਕੰਮਕਾਜ ਦੇ ਵਿੱਚ, ਇਹਨਾਂ ਦੀ ਗੱਲਬਾਤ ਦੇ ਵਿੱਚ ਕੋਈ ਅੰਸ਼ ਦਿਖਾਈ ਨਹੀਂ ਦਿੰਦਾ। ਪਰ ਅੱਜ ਆਪਾਂ ਗੱਲਬਾਤ ਕਰਾਂਗੇ ਭਾਰਤ ਦੇ ਬਾਕੀ ਸ਼ਹਿਰਾਂ ਤੇ ਇੱਕ ਅਜਿਹੀਆਂ ਰਿਪੋਰਟਾਂ ਦੇ ਬਾਰੇ, ਅਜਿਹੇ ਅੰਕੜਿਆਂ ਦੇ ਬਾਰੇ, ਜਿਹੜੇ ਅੰਕੜੇ ਇਹ ਗਵਾਹੀ ਭਰਦੇ ਨੇ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਭਾਰਤ ਦੇ ਵੱਡੇ ਮਹਾਨਗਰ, ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਕਿ ਇੱਥੇ IT ਬਹੁਤ ਹੈ, ਇੱਥੋਂ ਰੈਵਨਿਊ ਬਹੁਤ ਜਨਰੇਟ ਹੁੰਦਾ, ਪਰ ਉਹ ਪੀਣ ਵਾਲੇ ਪਾਣੀ ਨੂੰ ਤਰਸਣਗੇ। ਤੇ ਕੁਝ ਅਜਿਹੇ ਮਹਾਨਗਰ ਜਿਨ੍ਹਾਂ ਨੂੰ ਪਾਣੀ ਦਿੱਤਾ ਗਿਆ, ਪਰ ਉਹਨਾਂ ਦੇ ਕੁਝ ਕਿਲੋਮੀਟਰ ਅੱਗੇ ਜਾ ਵੜੋ ਤੁਸੀਂ, ਜਿਵੇਂ ਮੁੰਬਈ ਹੈ, ਤਾਂ ਉੱਥੇ ਜਿਹੜੇ ਲੋਕ ਨੇ ਉਹ ਦੋਸ਼ ਲਾਉਂਦੇ ਨੇ ਕਿ ਸਾਡਾ ਪਾਣੀ ਖੋਹ ਕੇ ਵੱਡੇ ਸ਼ਹਿਰ ਨੂੰ ਦੇ ਦਿੱਤਾ ਗਿਆ, ਗਗਨਚੁੰਬੀ ਇਮਾਰਤਾਂ ਨੂੰ ਦੇ ਦਿੱਤਾ ਗਿਆ, ਪਰ ਅਸੀਂ ਗੰਦਾ ਪਾਣੀ ਪੀਣ ਦੇ ਲਈ ਮਜਬੂਰ ਹਾਂ। ਕੁਝ ਜ਼ਮੀਨੀ ਹਾਲਾਤ ਦੀ ਆਪਾਂ ਗੱਲਬਾਤ ਕਰਾਂਗੇ ਇਹਨਾਂ ਮਾਮਲਿਆਂ ਨੂੰ ਲੈ ਕੇ। ਇਸ ਟਾਈਮ ਸ਼ਿਮਲਾ ਦੇ ਵਿੱਚ ਜਿਹੜੇ ਵਸਨੀਕ ਨੇ, ਉਹਨਾਂ ਨੂੰ ਪੀਣ ਵਾਲੇ ਪਾਣੀ ਦੀ ਭਾਰੀ ਕਿੱਲਤ ਦਾ ਸਾਹਮਣਾ ਕਰਨਾ ਪੈਂਦਾ ਹੈ। ਆਏ ਸਾਲ ਹੀ ਗਰਮੀਆਂ ਦੇ ਵਿੱਚ ਇਹ ਹਾਲਾਤ ਹੁੰਦੇ ਨੇ। 2018 ਦੇ ਵਿੱਚ ਵੀ ਤੁਸੀਂ ਇਹ ਹਾਲਾਤ ਦੇਖੇ ਹੋਣੇ ਆ। ਮੈਦਾਨੀ ਇਲਾਕਿਆਂ ਤੋਂ ਕਹਿੰਦੇ ਕਿ ਹਜ਼ਾਰਾਂ ਸੈਲਾਨੀ ਗਰਮੀ ਦੀ ਮਾਰ ਤੋਂ ਬਚਣ ਦੇ ਲਈ ਸ਼ਿਮਲਾ ਤੇ ਹੋਰ ਪਹਾੜੀ ਇਲਾਕਿਆਂ ਵੱਲ ਜਾਂਦੇ ਨੇ, ਜਿੱਥੇ ਉਹਨਾਂ ਨੂੰ ਪਾਣੀ ਮਿਲਦਾ ਜਾਂ ਨਹੀਂ, ਇਸ ਬਾਰੇ ਕੋਈ ਸੋਚਦੇ ਨਹੀਂ ਹੈ। 2018 ਦੇ ਵਿੱਚ ਕਈ ਹਫ਼ਤਿਆਂ ਤੱਕ ਟੂਟੀਆਂ ਦੇ ਵਿੱਚ ਪਾਣੀ ਨਹੀਂ ਸੀ ਆਇਆ ਤੇ ਪਾਣੀ ਖੁਣੋਂ ਲੋਕਾਂ ਅੰਦਰ ਹਾਹਾਕਾਰ ਮਚ ਗਈ ਸੀ। ਇਸ ਦੇ ਮੁਤੱਲਕ ਕਈ ਦਰੁਸਤੀ ਉਪਰਾਲੇ ਪਰ ਕੀਤੇ ਗਏ, ਪਰ ਸ਼ਹਿਰ ਦੇ ਕਰੀਬ ਇੱਕ ਸਦੀ ਪੁਰਾਣੇ ਜਲ ਭੰਡਾਰਨ ਤੇ ਵੰਡ ਨੈਟਵਰਕ ਨੂੰ ਮਜ਼ਬੂਤ ਬਣਾਇਆ ਗਿਆ ਸੀ। ਸ਼ਿਮਲੇ ਤੇ ਹਿਮਾਚਲ ਨੂੰ ਸੈਲਾਨੀਆਂ ਤੋਂ ਬਹੁਤ ਵੱਡੀ ਆਮਦਨ ਹੁੰਦੀ ਹੈ, ਪਰ ਜੇਕਰ ਤੁਸੀਂ ਸੋਚੋ ਕਿ ਜੇਕਰ ਹਜ਼ਾਰਾਂ ਕਰੋੜ ਦੀ ਆਮਦਨ ਵਾਲਾ ਸ਼ਹਿਰ, ਹਜ਼ਾਰਾਂ ਕਰੋੜ ਦੀ ਸੈਲਾਨੀਆਂ ਦੀ ਆਮਦਨ ਵਾਲਾ ਸੂਬਾ ਪਾਣੀ ਦਾ ਪ੍ਰਬੰਧ ਨਹੀਂ ਕਰ ਰਿਹਾ, ਤੇ ਜਿਹੜੇ ਆਮ ਸ਼ਹਿਰ ਨੇ ਉਹਨਾਂ ਦੇ ਹਾਲਾਤ ਕੀ ਹੋਣਗੇ? ਦੀ ਹਿੰਦੂ ਦੇ ਵਿੱਚ ਇੱਕ ਰਿਪੋਰਟ ਛਪੀ ਹੈ 6 ਜੂਨ 2023 ਨੂੰ, ਜਿਹਤੋਂ ਪਤਾ ਲੱਗਦਾ ਹੈ ਕਿ 11,000 ਕਰੋੜ ਦੀ ਆਮਦਨ ਹੈ ਹਿਮਾਚਲ ਪ੍ਰਦੇਸ਼ ਨੂੰ ਸੈਲਾਨੀਆਂ ਦੀ ਇਸ ਆਮਦ ਤੋਂ। ਇਕਨੋਮਿਕ ਟਾਈਮਜ਼ ਦੀ ਇੱਕ ਰਿਪੋਰਟ ਛਪੀ ਹੈ ਫਰਵਰੀ 2024 ਨੂੰ, ਜਿਸ ਦੇ ਵਿੱਚ ਦੱਸਿਆ ਗਿਆ ਕਿ 1 ਕਰੋੜ 51 ਲੱਖ ਤੋਂ ਵੱਧ ਕੇ 1 ਕਰੋੜ 60 ਲੱਖ ਸੈਲਾਨੀ ਹਿਮਾਚਲ ਪ੍ਰਦੇਸ਼ ਦੇ ਵਿੱਚ ਗਏ, ਪਰ ਉਹਨਾਂ ਸੈਲਾਨੀਆਂ ਦੇ ਵਿੱਚੋਂ ਵੱਡੀ ਗਿਣਤੀ ਨੂੰ ਇਸ ਟਾਈਮ ਜਿਹੜੇ ਗਰਮੀ ਦੇ ਵਿੱਚ ਗਏ ਨੇ, ਉਹਨਾਂ ਨੂੰ ਪੀਣ ਵਾਲੇ ਪਾਣੀ ਤੇ ਨਹਾਉਣ ਦੇ ਲਈ ਬੜੀ ਵੱਡੀ ਕਿੱਲਤ ਦਾ ਸਾਹਮਣਾ ਕਰਨਾ ਪਿਆ।
ਇੱਕ ਰਿਸਰਚ ਕਹਿੰਦੀ ਹੈ ਕਿ ਭਾਰਤ ਦੇ ਵਿੱਚ ਜ਼ਿਆਦਾਤਰ ਪ੍ਰਭਾਵਿਤ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰੀ ਆਬਾਦੀ ਪ੍ਰਭਾਵਿਤ ਹੋਊਗੀ ਪੀਣ ਵਾਲੇ ਪਾਣੀ ਦੀ ਕਿੱਲਤ ਦੇ ਨਾਲ। ਸੰਯੁਕਤ ਰਾਸ਼ਟਰ ਦੁਆਰਾ ਇੱਕ ਵਰਲਡ ਵਾਟਰ ਡਿਵੈਲਪਮੈਂਟ ਰਿਪੋਰਟ 2023 ਦੇ ਮੁਤਾਬਕ 2050 ਤੱਕ ਸ਼ਹਿਰਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਮੰਗ 80% ਤੱਕ ਵਧੂਗੀ। ਤੇ ਇਹਦੇ ਬਾਰੇ ਇੱਕ ਹੋਰ ਰਿਪੋਰਟ ਛਾਪੀ ਹੈ, ਜਿਹਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਅਜਿਹਾ ਹੁੰਦਾ ਤਾਂ 2023 ਤੱਕ ਤਾਜ਼ੇ ਪਾਣੀ ਦੀ ਮੰਗ ਜਿਹੜੀ ਆ ਉਹਦੀ 40% ਮੰਗ ਜਿਹੜੀ ਆ ਉਹ ਵੱਧ ਜੂਗੀ ਤੇ ਪਾਣੀ ਨੂੰ ਲੈ ਕੇ ਜਿਹੜੀ ਖਿੱਚੋਤਾਣ ਹੈ ਸੂਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਉਹ ਹੋਰ ਜ਼ਿਆਦਾ ਗੰਭੀਰ ਰੂਪ ਧਾਰਨ ਕਰ ਲੂਗੀ। DCS Shriram ਤੇ ਸਤਿਵ ਨੌਲੇਜ ਦੀ ਇੱਕ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ 2050 ਤੱਕ ਭਾਰਤ ਦੇ ਵਿੱਚ ਪ੍ਰਤੀ ਵਿਅਕਤੀ ਜਿਹੜੀ ਪਾਣੀ ਦੀ ਮੰਗ ਆ ਉਹ 30% ਵੱਧ ਜੂਗੀ, ਜਦੋਂ ਕਿ ਦੇਸ਼ ਦੇ ਵਿੱਚ ਵੱਧਦੀ ਆਬਾਦੀ ਤੇ ਜਲ ਜਿਹੜੀਆਂ ਹੋਰ ਜਿਹੜੇ ਭੰਡਾਰ ਨੇ ਉੱਥੇ ਕਮੀ ਦੇ ਚਲਦਿਆਂ ਜਲ ਦੀ ਜਿਹੜੀ ਉਪਲਬਧਤਾ, ਜਿਹੜੀ ਪਾਣੀ ਦੀ ਉਪਲਬਧਤਾ, ਉਹ 15% ਘਟ ਸਕਦੀ ਹੈ। ਇਹ ਕਹਿੰਦੇ ਕਿ ਇਹਦੇ ਨਾਲ ਨਾਲ ਪਾਣੀ ਦੀ ਵੱਧਦੀ ਮੰਗ ਕਰਕੇ ਮੰਗ ਤੇ ਸਪਲਾਈ ਦੇ ਵਿਚਾਲੇ ਜਿਹੜਾ ਸੰਤੁਲਨ ਆ ਉਹ ਵਿਗੜ ਜੂਗਾ। ਇਸ ਕਰਕੇ 2050 ਤੱਕ ਦੇਸ਼ ਦੇ 50% ਆਬਾਦੀ ਇਹੋ ਜਿਹੀ ਹੋਊਗੀ ਜਿਹੜੀ ਪਾਣੀ ਤੋਂ ਵਿਰਵੀ ਹੋਊਗੀ। ਅਸੀਂ ਨਹੀਂ ਕਹਿ ਰਹੇ, ਇਹ ਕਹਿ ਰਹੀ ਹੈ DCS Shriram ਤੇ ਸਤਿਵ ਨੌਲੇਜ ਦੀ ਇੱਕ ਰਿਸਰਚ ਰਿਪੋਰਟ ਦੇ ਵਿੱਚ ਇਹ ਦਾਅਵਾ ਕੀਤਾ ਗਿਆ। ਇਸ ਟਾਈਮ ਦਿੱਲੀ ਤੇ ਸ਼ਿਮਲਾ ਦੀ ਗੱਲ ਛੱਡੋ, ਇਸ ਟਾਈਮ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਤੇ ਬਿਹਾਰ ਤੇ ਦੱਖਣੀ ਭਾਰਤ ਦੇ ਤਾਮਿਲਨਾਡੂ, ਕਰਨਾਟਕ, ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਤੇਲੰਗਾਨਾ, ਇਹ ਅਜਿਹੇ ਸੂਬੇ ਨੇ ਜਿਨ੍ਹਾਂ ਦੇ ਵੱਡੇ ਇਲਾਕਿਆਂ ਦੇ ਵਿੱਚ ਪਾਣੀ ਦੀ ਕਿੱਲਤ ਹੈ। ਭਾਰਤ ਦੇ ਵਿੱਚ ਝਾਰਖੰਡ, ਪੱਛਮੀ ਬੰਗਾਲ ਤੇ ਉੜੀਸਾ ਦੇ ਵਿੱਚ ਵੀ ਲੋਕ ਜਲ ਸੰਕਟ ਦੇ ਵਿੱਚ ਜੂਝ ਰਹੇ ਨੇ। ਹੁਣ ਇਕੱਲੇ ਇਹੀ ਨਹੀਂ ਗੇ, BBC ਦੇ ਵਿੱਚ ਇੱਕ ਰਿਪੋਰਟ ਛਪੀ ਹੈ 8 ਫਰਵਰੀ 2018 ਨੂੰ। ਇਹ ਰਿਪੋਰਟ ਦੇ ਮੁਤਾਬਕ ਦੁਨੀਆ ਦੇ 11 ਸ਼ਹਿਰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਰੇਗਿਸਤਾਨ ਤੱਕ ਬਣ ਸਕਦੇ ਨੇ। ਕੇਪ ਟਾਊਨ ਕਹਿੰਦੇ ਦੁਨੀਆ ਦਾ ਪਹਿਲਾ ਇਹ ਸ਼ਹਿਰ ਹੈ ਅਹਿਮ ਜਿਹੜਾ ਕਿ ਛੇਤੀ ਪਾਣੀ ਤੋਂ ਸੱਖਣਾ ਹੋ ਸਕਦਾ ਹੈ। ਹਾਲਾਂਕਿ ਸੋਕਾ ਪ੍ਰਭਾਵਿਤ ਦੱਖਣੀ ਅਫਰੀਕਾ ਦਾ ਇਹ ਸ਼ਹਿਰ ਐਸੀ ਉਦਾਹਰਨ ਹੈ ਜਿਸ ਦੀ ਚੇਤਾਵਨੀ ਮਾਹਰ ਕਈ ਸਾਲ ਪਹਿਲਾਂ ਦੇ ਚੁੱਕੇ ਨੇ। ਧਰਤੀ ਦਾ 70% ਹਿੱਸਾ ਪਾਣੀ ਹੈ, ਪਰ ਇਸ ਦੇ ਵਿੱਚੋਂ ਸਿਰਫ 3% ਪਾਣੀ ਤਾਜ਼ਾ ਹੈ। ਦੁਨੀਆ ਦੇ ਵਿੱਚ 100 ਕਰੋੜ ਤੋਂ ਵੱਧ ਲੋਕ ਪਾਣੀ ਤੋਂ ਵਾਂਝੇ ਨੇ ਤੇ 270 ਕਰੋੜ ਤੋਂ ਘੱਟੋ ਕਰੋੜ ਜਿਹੜੇ ਨੇ ਉਹ ਸਾਲ ਦੇ ਵਿੱਚ ਘੱਟੋ ਘੱਟ ਇੱਕ ਮਹੀਨਾ ਪਾਣੀ ਦੀ ਕਮੀ ਦੇ ਨਾਲ ਪ੍ਰਭਾਵਿਤ ਹੁੰਦੇ ਨੇ। ਸਾਓ ਪਾਉਲੋ, ਬੈਂਗਲੁਰੂ, ਬੀਜਿੰਗ, ਕਾਇਰੋ, ਜਕਾਰਤਾ, ਮਾਸਕੋ, ਦੁਨੀਆ ਦਾ ਇੱਕ ਤਿਹਾਈ ਤਾਜ਼ਾ ਪਾਣੀ ਰੂਸ ਦੇ ਕੋਲ ਹੈ, ਪਰ ਹੁਣ ਤੱਕ ਇਸ ਦੇਸ਼ ਦੇ, ਕਹਿੰਦੇ ਮਾਸਕੋ ਦੀ ਗੱਲ ਕਰ ਰਿਹਾ ਮੈਂ, ਪ੍ਰਦੂਸ਼ਣ ਦਾ ਖਤਰਾ ਬਣਿਆ ਹੋਇਆ ਤੇ ਮਾਸਕੋ ਦੇ ਲਈ ਚਿੰਤਾ ਦੀ ਗੱਲ ਹੈ ਕਿ 70% ਪਾਣੀ ਇਹ ਧਰਤੀ ਹੇਠੋਂ ਯੂਜ਼ ਕਰ ਰਹੇ ਨੇ ਆਪਣੇ ਵਰਤੋਂ ਦੇ ਲਈ, ਆਪਣੀ ਕਿਸੇ ਵੀ ਨਹਾਉਣ ਦੀ, ਕਾਰ ਧੋਣ ਦੀ, ਸਾਰੀਆਂ ਵਰਤੋਂ ਦੇ ਲਈ। ਇਸਤਾਂਬੁਲ, ਮੈਕਸੀਕੋ ਸ਼ਹਿਰ, ਲੰਡਨ, ਲੰਡਨ ਦੀ ਅਸਲੀਅਤ ਕਹਿੰਦੇ ਕੋਈ ਵੱਖ ਨਹੀਂ ਹੈ, ਇੱਥੇ ਵੀ 80% ਪਾਣੀ ਦੀ ਪੂਰਤੀ ਨਦੀਆਂ ਤੋਂ ਕਰਦਾ ਲੰਡਨ। ਟੋਕੀਓ, ਜਾਪਾਨ ਦੀ ਰਾਜਧਾਨੀ ਵੀ ਕਹਿੰਦੇ ਪਾਣੀ ਦੀ ਕਮੀ ਨਾਲ ਜੂਝ ਰਹੀ ਹੈ। ਮਿਆਮੀ, ਅਮਰੀਕਾ ਦਾ ਫਲੋਰੀਡਾ ਸ਼ਹਿਰ ਘੱਟੋ ਘੱਟ ਘੱਟ ਬਰਸਾਤ ਵਾਲੇ ਇਲਾਕਿਆਂ ਦੇ ਵਿੱਚੋਂ ਇੱਕ ਹੈ। ਇੱਕ ਰਿਪੋਰਟ ਦੇ ਮੁਤਾਬਕ ਕਹਿੰਦੇ ਦੁਨੀਆ ਭਰ ਦੇ ਵਿੱਚ ਲਗਭਗ 2.3 ਅਰਬ ਲੋਕ ਪਾਣੀ ਦੀ ਘਾਟ ਤੋਂ ਪ੍ਰਭਾਵਿਤ ਦੇਸ਼ਾਂ ਦੇ ਵਿੱਚ ਰਹਿੰਦੇ ਨੇ ਤੇ ਆਮ ਲੋਕਾਂ ਤੱਕ ਪਾਣੀ ਦੀ ਰਸਾਈ ਇੰਨੀ ਮਾੜੀ ਹੈ ਕਿ ਉੱਥੋਂ ਦੀਆਂ ਔਰਤਾਂ ਤੇ ਕੁੜੀਆਂ ਦੇ ਹਰ ਸਾਲ 40 ਅਰਬ ਘੰਟੇ ਸਿਰਫ ਪਾਣੀ ਹਾਸਲ ਕਰਨ ਦੇ ਲਈ ਖਪਦੇ ਨੇ। 40 ਅਰਬ ਘੰਟੇ, ਜਿਨ੍ਹਾਂ 2.3 ਅਰਬ ਲੋਕ ਜਿਹੜੇ ਪਾਣੀ ਤੋਂ ਵਿਰਵੇ ਨੇ, ਮਤਲਬ ਉਹਨਾਂ ਨੂੰ ਮੀਲਾਂ ਦੂਰ ਜਾਣਾ ਪੈਂਦਾ ਪਾਣੀ ਦੇ ਹਾਸਲ ਕਰਨ ਦੇ ਲਈ। ਪਿਛਲੇ ਸਾਲ ਲਗਭਗ, ਇਹ ਰਿਪੋਰਟ 2022 ਦੀ ਹੈ, 7 ਲੱਖ ਲੋਕਾਂ ਦੀ ਮੌਤ ਸੋਕੇ ਤੇ ਅਨਾਜ ਦੀ ਪੈਦਾਵਾਰ ਉੱਤੇ ਪਏ ਇਹਨਾਂ ਅਸਰਾਂ ਕਰਕੇ ਹੋਈ। ਸੰਸਾਰ ਦੇ ਵਿੱਚ ਹਰ 2 ਮਿੰਟ ਬਾਅਦ ਇੱਕ ਬੱਚੇ ਦੀ ਪਾਣੀ ਦੀ ਘਾਟ ਦੇ ਨਾਲ ਹੋਣ ਵਾਲੀਆਂ ਬਿਮਾਰੀਆਂ ਕਰਕੇ ਮੌਤ ਹੋ ਜਾਂਦੀ ਹੈ। ਇਸੇ ਤਰ੍ਹਾਂ ਦੂਜੇ ਹੱਥ ਹੜ੍ਹਾਂ ਦੇ ਰੂਪ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਈ ਥਾਵਾਂ ਉੱਤੇ ਮਨੁੱਖਤਾ ਦਾ ਵੱਡਾ ਨੁਕਸਾਨ ਹੁੰਦਾ ਹੈ। ਪਿਛਲੇ ਸਾਲ 2021-22 ਦੀ ਰਿਪੋਰਟ ਆ, ਉਹਦੇ ਵਿੱਚ ਦੁਨੀਆ ਦੇ ਵਿੱਚ ਲਗਭਗ 3 ਲੱਖ ਲੋਕ ਹੜ੍ਹਾਂ ਕਰਕੇ ਮਾਰੇ ਗਏ ਸੀ। ਕਹਿੰਦੇ ਭਾਰਤ ਦੇ ਅੰਦਰ ਪਾਣੀ ਦਾ ਸੰਕਟ ਕਿੰਨਾ ਡੂੰਘਾ। ਭਾਰਤ ਦੇ ਵਿੱਚ ਕਹਿੰਦੇ 1960 ਦੇ ਵਿੱਚ ਬੰਗਲੌਰ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਕੁੱਲ 262 ਤਲਾਅ ਸੀਗੇ। ਗੈਰ ਵਿਉਂਤਬੰਦੀ ਕਰਕੇ ਜਿਹੜੀ ਤੇਜ਼ ਵਿਉਂਤਬੰਦੀ ਹੋਈ, ਸ਼ਹਿਰਾਂ ਦੇ ਵਿੱਚ ਨਿਰੀ ਕੰਕਰੀਟ, ਵੱਡੀਆਂ ਵੱਡੀਆਂ ਮੰਜ਼ਲਾਂ ਉਸਾਰ ਦਿੱਤੀਆਂ ਗਈਆਂ, ਸ਼ਹਿਰੀਕਰਨ ਹੋਇਆ ਤੇ ਇਹਦੇ ਵਿੱਚ ਪਾਣੀ ਦਾ ਕੋਈ ਧਿਆਨ ਹੀ ਨਹੀਂ ਰੱਖਿਆ ਗਿਆ। ਸਿੱਟੇ ਵਜੋਂ ਹੜ੍ਹ ਵੀ ਆਉਂਦੇ ਆ, ਮਾਰ ਕਰਦੇ ਆ ਤੇ ਜਿਹੜਾ ਪਾਣੀ ਲੱਗਦਾ ਜਾਂ ਇਹਨਾਂ ਆਬਾਦੀਆਂ ਨੂੰ ਵਸਾਉਣ ਦੇ ਵਿੱਚ ਜਿੰਨੀ ਕੰਜ਼ਿਊਮਿੰਗ ਹੈ, ਜਿੰਨੀ ਖਪਤ ਹੈ ਪਾਣੀ ਦੀ, ਉਹਦੇ ਬਾਰੇ ਕੋਈ ਸੋਚਿਆ ਹੀ ਨਹੀਂ ਗਿਆ। ਕਹਿੰਦੇ ਕਿ ਇਹ ਸਰਮਾਏਦਾਰੀ ਵਿਕਾਸ ਜਿਹੜਾ ਹੋਇਆ, ਤੇਜ਼ ਹੋਇਆ ਤੇ ਗੈਰ ਵਿਉਂਤਬੱਧ ਹੋਇਆ। ਇੱਥੇ ਬੰਗਲੌਰ ਜਿਹੜਾ ਅੱਜ ਕੱਲ੍ਹ ਪਾਣੀ ਦੀ ਕਮੀ ਨਾਲ ਸਭ ਤੋਂ ਵੱਧ ਜੂਝ ਰਿਹਾ, ਇੱਥੇ 262 ਤਲਾਅ ਹੁੰਦੇ ਸੀਗੇ। 2020 ਆਉਂਦੇ ਆਉਂਦੇ ਬੰਗਲੌਰ ਦੇ ਵਿੱਚ ਇਹਨਾਂ ਦੀ ਗਿਣਤੀ 10 ਰਹਿ ਗਈ ਹੈ। ਇਸੇ ਤਰ੍ਹਾਂ ਅਹਿਮਦਾਬਾਦ ਦੇ ਵਿੱਚ 137 ਤਲਾਅ ਹੁੰਦੇ ਸੀ ਉਹ 2001 ਦੇ ਅੰਕੜਿਆਂ ਦੇ ਮੁਤਾਬਕ, ਤੇ 2020 ਆਉਂਦੇ ਆਉਂਦਿਆਂ ਇਹਨਾਂ ਦੇ ਵਿੱਚੋਂ 65 ਸੁੱਕ ਗਏ ਨੇ, ਜਿਨ੍ਹਾਂ ਦੇ ਵਿੱਚ ਕੋਈ ਹੁਣ ਪਾਣੀ ਨਹੀਂ ਖੜਾ ਤੇ ਉੱਥੇ ਉਸਾਰੀ ਹੋ ਚੁੱਕੀ ਹੈ ਤਕਰੀਬਨ। ਅਜਿਹੀ ਹੀ ਹੋਰ ਸ਼ਹਿਰਾਂ ਦੀ ਹਾਲਤ ਹੈ। DW Hindi ਦੀ ਇੱਕ ਰਿਪੋਰਟ ਹੈ ਜਿਹੜੀ ਕਿ ਇਸੇ ਸਾਲ, ਸਾਲ 2024 ਦੇ ਵਿੱਚ ਮਈ ਮਹੀਨੇ ਦੇ ਵਿੱਚ ਛਪੀ ਹੈ। ਰਿਪੋਰਟ ਪੜ੍ਹਨ ਵਾਲੀ ਹੈ। ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਕਿਵੇਂ ਮੁੰਬਈ ਨੂੰ ਪਾਣੀ ਦੇਣ ਵਾਸਤੇ ਜਿਹੜੇ ਉੱਥੋਂ ਦੇ ਲੋਕਲ ਇਲਾਕੇ ਨੇ, ਉੱਥੇ ਉਹਨਾਂ ਨੂੰ ਪਾਣੀ ਦੀ ਕਮੀ ਪੈ ਚੁੱਕੀ ਹੈ। ਉਹ ਕਹਿੰਦੇ ਕਿ ਮੁੰਬਈ ਭਾਰਤ ਦਾ ਦੂਜਾ ਸਭ ਤੋਂ ਵੱਡਾ ਤੇ ਸੰਘਣੀ ਆਬਾਦੀ ਵਾਲਾ ਸ਼ਹਿਰ ਹੈ, ਜਿਹਦੀ ਜਨਸੰਖਿਆ ਤਕਰੀਬਨ 2.5 ਕਰੋੜ ਦੇ ਨੇੜੇ ਦੱਸੀ ਜਾਂਦੀ ਹੈ। ਭਾਰਤ ਦੇ ਵਿੱਚ ਕਹਿੰਦੇ ਕਿ ਦੂਰ ਦਰਾਜ਼ ਪਿੰਡਾਂ ਦੇ ਪਾਣੀ ਦੇ ਉੱਤੇ ਇਹ ਨਿਰਭਰ ਹੈ, ਜਿਹੜੇ ਉਹਨਾਂ ਕੋਲੇ ਸਰੋਤ ਨੇ। ਸਾਲਾਂ ਤੱਕ ਮੁੰਬਈ ਨੂੰ ਪਾਣੀ ਉਪਲਬਧ ਕਰਾਉਣ ਵਾਲੇ ਇਹ ਪਿੰਡ ਖੁਦ ਪਾਣੀ ਦੀ ਕਮੀ ਦੇ ਨਾਲ ਜੂਝ ਰਹੇ ਹੈ। ਉਹ ਕਹਿੰਦੇ ਕਿ ਇਹਨਾਂ ਮੁੰਬਈ ਦੀਆਂ ਗਗਨਚੁੰਬੀ ਉੱਚੀਆਂ ਇਮਾਰਤਾਂ ਤੋਂ ਦੂਰ ਨਵੀਨ ਵਾੜੀ ਦੇ ਵਿੱਚ ਇੱਕ ਬਦਬੂਦਾਰ, ਇੱਕ ਇਲਾਕਾ ਇਹੋ ਜਿਹਾ ਜਿਹੜਾ ਬਦਬੂਦਾਰ ਪਾਣੀ ਪੀਣ ਦੇ ਲਈ ਮਜਬੂਰ ਹੈ ਤੇ ਉੱਥੇ ਉਹ ਦੱਸਦੇ ਆ ਕਿ ਮੁੰਬਈ ਦੇ ਲੋਕ ਸਾਡਾ ਪਾਣੀ ਲੈ ਚੁੱਕੇ ਤੇ ਪਰ ਸਰਕਾਰ ਸਾਡੀਆਂ ਮੰਗਾਂ ਦੇ ਉੱਤੇ ਕੋਈ ਧਿਆਨ ਨਹੀਂ ਦਿੰਦੀ। ਅਸੀਂ ਕਈ ਵਾਰੀ ਹਾਈਵੇਜ਼ ਵੀ ਬਲੌਕ ਕੀਤੇ ਜਾਂ ਆਪਣੀਆਂ ਮੰਗਾਂ ਰੱਖੀਆਂ ਨੇ। ਇਸ ਟਾਈਮ ਜਿਹੜੇ ਰਾਜਾਂ ਦੀ ਮੈਂ ਗੱਲ ਕਰਕੇ ਹਟਿਆ, ਬਹੁਤ ਗੰਭੀਰ ਸੰਕਟ ਦੇ ਵਿੱਚੋਂ ਉਹ ਲੰਘ ਰਹੇ ਨੇ ਤੇ ਜੇਕਰ ਤੁਸੀਂ ਭਾਰਤ ਦੇ ਵੱਡੇ ਸ਼ਹਿਰਾਂ ਦੇ ਵਿੱਚ ਕਿ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਕੀ ਕੀ ਇਸ ਟਾਈਮ ਹਾਲਾਤ ਨੇ, ਤਾਂ ਇਹਦੇ ਬਾਰੇ ਵੱਡੇ ਸ਼ਹਿਰਾਂ ਦੇ ਵਿੱਚ ਪੀਣ ਵਾਲੇ ਪਾਣੀ ਦੇ ਹਾਲਾਤਾਂ ਦੇ ਬਾਰੇ ਹੋਰ ਜਾਣਕਾਰੀਆਂ ਚਾਹੁੰਦੇ ਹਾਂ ਤਾਂ ਬਲੂਮਬਰਗ ਦੇ ਵਿੱਚ ਇੱਕ ਰਿਪੋਰਟ ਛਪੀ ਹੈ, ਜਿਹੜੀ ਕਿ ਸਾਰਿਆਂ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਡੇਵਿਡ ਫਿਕਿੰਗ ਦੀ ਇਹ ਲਿਖੀ ਹੋਈ ਹੈ। 31 ਮਾਰਚ 2024 ਨੂੰ ਇਹ ਰਿਪੋਰਟ ਛਪੀ ਹੈ। ਭਾਰਤ ਦੇ ਵਿੱਚ ਹਜ਼ਾਰਾਂ ਨਦੀਆਂ ਹੈ। ਤੁਸੀਂ ਦੇਖੋ, ਹਜ਼ਾਰਾਂ ਨਦੀਆਂ ਦਾ ਮੁਲਕ, 400 ਤਾਂ ਮੇਨ ਨਦੀਆਂ ਨੇ। ਭਾਰਤ ਦੀ ਸਭ ਤੋਂ ਵੱਡੀ ਨਦੀ ਗੰਗਾ ਤੇ ਸਭ ਤੋਂ ਛੋਟੀ ਨਦੀ ਅਰਾਵਰੀ ਹੈ। ਇਹ ਰਾਜਸਥਾਨ ਦੇ ਅਲਵਰ ਜ਼ਿਲ੍ਹੇ ਦੇ ਵਿੱਚ ਵਹਿੰਦੀ ਹੈ, ਵਗਦੀ ਹੈ। ਭਾਰਤ ਦੇ ਵਿੱਚ ਸਭ ਤੋਂ ਵੱਡੀ ਨਦੀ ਬ੍ਰਹਮਪੁੱਤਰ ਹੈ, ਜਿਹਦੀ ਗਹਿਰਾਈ ਤਕਰੀਬਨ, ਜਿਹਦੀ ਡੂੰਘਾਈ 380 ਫੁੱਟ ਤੋਂ ਵੀ ਜ਼ਿਆਦਾ ਹੈ। ਭਾਰਤ ਦੀ ਸਭ ਤੋਂ ਚੌੜੀ ਨਦੀ ਵੀ ਬ੍ਰਹਮਪੁੱਤਰ ਹੈ, ਪਰ ਇਸ ਦੇ ਬਾਵਜੂਦ ਬਹੁਤ ਵੱਡੀ ਆਬਾਦੀ ਨੂੰ ਹੜ੍ਹ ਤੰਗ ਕਰਦੇ ਨੇ, ਪਰੇਸ਼ਾਨ ਕਰਦੇ ਨੇ। ਉਹ ਹੜ੍ਹ ਜਾਂਦੇ ਨੇ, ਉਹਨਾਂ ਦੀਆਂ ਫਸਲਾਂ, ਉਹਨਾਂ ਦੇ ਪਸ਼ੂ, ਉਹਨਾਂ ਦੇ ਘਰ ਢਹਿ ਜਾਂਦੇ ਨੇ ਹੜ੍ਹਾਂ ਦੇ ਵਿੱਚ, ਕਿਉਂਕਿ ਉਹ ਵਸੇ ਉਹਨਾਂ ਇਲਾਕਿਆਂ ਦੇ ਵਿੱਚ ਨੇ ਜਿੱਥੇ ਮੈਦਾਨ ਨੇ ਤੇ ਜਿੱਥੋਂ ਉੱਪਰੋਂ ਪਹਾੜਾਂ ਦੇ ਵਿੱਚੋਂ ਗੇਟ ਦੇ ਫਲੱਡ ਗੇਟ ਜਿਹੜੇ ਨੇ ਖੋਲ੍ਹ ਦਿੱਤੇ ਜਾਂਦੇ ਨੇ, ਜਿਵੇਂ ਆਪਾਂ ਪੰਜਾਬ ਦੀ ਮਿਸਾਲ ਲੈ ਸਕਦੇ ਹਾਂ। ਖੈਰ, ਸਰਕਾਰੀ ਦਾਅਵਿਆਂ ਦੇ ਬਾਰੇ ਜਦੋਂ ਆਪਾਂ ਖੋਜ ਕਰਦੇ ਹਾਂ, ਇੱਕ ਕਹਿੰਦੇ ਕਿ ਬੈਂਗਲੁਰੂ ਹੈ, ਇੱਕ ਹੋਰ ਰਿਪੋਰਟ ਛਪੀ ਹੈ ਜਿਹੜੀ ਕਿ ਗੂਗਲ ਤੋਂ ਪੜ੍ਹੀ ਹੈ ਮੈਂ, "India's most innovative cities are running out of water"। ਇਹ ਵੀ ਰਿਪੋਰਟ ਜਿਹੜੀ ਹੈ ਉਹ ਪੜ੍ਹਨ ਵਾਲੀ ਹੈ। ਸਰਕਾਰੀ ਦਾਅਵਿਆਂ ਦੇ ਬਾਰੇ ਜਦੋਂ ਖੋਜ ਕਰਦੇ ਹਾਂ ਤਾਂ ਪਤਾ ਲੱਗਦਾ ਕਿ ਸਰਕਾਰ ਨੇ ਕੁਝ ਸਕੀਮਾਂ ਤਾਂ ਚਲਾਈਆਂ, ਪਰ ਅਸਲ ਦੇ ਵਿੱਚ ਇਹ ਸਕੀਮਾਂ ਜ਼ਮੀਨੀ ਪੱਧਰ ਤੇ ਕਿੰਨੀਆਂ ਕਾਰਗਰ ਹੋਈਆਂ, ਇਹਦੇ ਬਾਰੇ ਕਹਿਣਾ ਮੁਸ਼ਕਲ ਹੈ। ਭਾਰਤ ਟੈਪ ਪਹਿਲ, ਇਹਦੇ ਤਹਿਤ ਜਿਹੜੇ ਕਹਿੰਦੇ ਕਿ ਟੈਪ ਨੂੰ ਖੁੱਲ੍ਹਾ ਛੱਡ ਜਾਂਦੇ ਨੇ, ਉਹਨਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਜਲ ਕ੍ਰਾਂਤੀ ਅਭਿਆਨ, ਰਾਸ਼ਟਰੀ ਜਲ ਮਿਸ਼ਨ, ਜਲ ਸ਼ਕਤੀ ਅਭਿਆਨ, ਅਟਲ ਭੂਜਲ ਯੋਜਨਾ, ਰਾਸ਼ਟਰੀ ਜਲ ਪੁਰਸਕਾਰ, ਪ੍ਰਧਾਨ ਮੰਤਰੀ ਕ੍ਰਿਸ਼ੀ ਸਿੰਚਾਈ ਯੋਜਨਾ, ਨਮਾਮੀ ਗੰਗੇ ਮਿਸ਼ਨ, ਕੈਚ ਦੀ ਰੇਨ, ਇਹ ਰਿਪੋਰਟਾਂ, ਮਾਫ ਕਰਨਾ, ਇਹ ਸਕੀਮਾਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ ਕੇਂਦਰ ਸਰਕਾਰ ਵੱਲੋਂ ਪਾਣੀ ਦੀ ਕਮੀ ਨੂੰ ਦੂਰ ਕਰਨ ਦੇ ਲਈ। ਸੋ ਇਹ ਹਾਲਾਤ ਨੇ ਭਾਰਤ ਦੇ ਪਾਣੀ ਦੇ ਵਿੱਚ ਜਿਹੜਾ ਸੰਕਟ ਹੈ, ਜਿਹੜੇ ਵੱਡੇ ਵੱਡੇ ਸ਼ਹਿਰ, ਚਾਹੇ ਭਾਰਤ ਦੇ ਵਿੱਚ ਉਹ ਕੋਈ ਬਠਿੰਡੇ ਵਰਗਾ ਸ਼ਹਿਰ ਹੋਵੇ, ਚਾਹੇ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਇੱਕ ਅੰਕੜਾ ਆਇਆ ਸੀਗਾ ਕਿ ਭਾਰਤ ਦੇ ਜਿਹੜੇ ਸ਼ਹਿਰ ਨੇ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਸ਼ਹਿਰ, ਜਿਨ੍ਹਾਂ ਦੇ ਵਿੱਚ ਲਖਨਊ ਸੀ, ਬੰਬੇ ਸੀ, ਬੈਂਗਲੁਰੂ ਸੀ, ਦਿੱਲੀ ਸੀ, ਸ਼ਿਮਲਾ ਸੀ, ਬਠਿੰਡਾ ਸੀ, ਇਹ ਉਹ ਸ਼ਹਿਰ ਸੀਗੇ ਜਿਹੜੇ ਤਕਰੀਬਨ ਪਾਣੀ ਤੋਂ ਵਿਰਵੇ ਹੋਣ ਜਾ ਰਹੇ ਨੇ ਅਗਲੇ ਆਉਣ ਵਾਲੇ ਇਲਾਕਿਆਂ ਦੇ ਵਿੱਚ। ਇਸ ਸੰਕਟ ਦਾ ਹੱਲ ਕੀ ਹੋਵੇ ਹੁਣ? ਜਲ ਸੰਕਟ ਦਾ ਹੱਲ ਕੀ ਹੋਵੇ? ਰਿਪੋਰਟਾਂ ਤੇ ਅਸੀਂ ਕੀ ਸੋਚ ਰਹੇ ਹਾਂ ਜਿਹੜੀਆਂ ਹੁਣ ਆ ਰਹੀਆਂ ਨੇ? ਕੀ ਨੀਤੀ ਬਣਨੀ ਚਾਹੀਦੀ ਹੈ? ਜਲ ਭੰਡਾਰਨ ਕਿਵੇਂ ਵਧਾਉਣਾ ਹੈ? ਤੇ ਜਦੋਂ ਮੀਂਹ ਪੈਂਦੇ ਨੇ ਉਦੋਂ ਮੈਦਾਨੀ ਇਲਾਕਿਆਂ ਨੂੰ ਗੇਟ ਖੋਲ੍ਹ ਕੇ ਉਹਨਾਂ ਨੂੰ ਡੋਬਣਾ ਹੈ ਜਾਂ ਉਸ ਪਾਣੀ ਨੂੰ ਯੂਟਿਲਾਈਜ਼ ਕਰਨਾ ਹੈ, ਇਹਦੇ ਬਾਰੇ ਸਾਡੇ ਕੋਲੇ ਕੋਈ ਪਾਲਿਸੀ ਨਹੀਂ। ਤੁਸੀਂ ਸੋਚੋ ਜੀ, ਜੇਕਰ ਇੰਨਾ ਮਾਲੀਆ ਜਨਰੇਟ ਕਰਨ ਵਾਲੇ ਹਿਮਾਚਲ ਵਰਗੇ, ਜਿਨ੍ਹਾਂ ਨੂੰ 11,000 ਕਰੋੜ ਰੁਪਈਆ ਆਮਦਨ ਸੈਲਾਨੀਆਂ ਤੋਂ, ਸ਼ਿਮਲਾ ਵਰਗੇ ਜਿਹੜਾ ਟੂਰਿਸਟਾਂ ਦਾ ਹੱਬ ਹੈ ਸ਼ਹਿਰ, ਜੇਕਰ ਉਹ ਪਾਣੀ ਨਹੀਂ ਆਪਣਾ ਭੰਡਾਰਨ ਕਰ ਸਕਦੇ ਜਾਂ ਸਹੀ ਉਹਨਾਂ ਦੀ ਸਪਲਾਈ ਨਹੀਂ ਸਹੀ ਜਾਂ ਉਹ ਪਾਣੀ ਨੂੰ ਹੋਰ ਕਿਤੋਂ ਲਿਆ ਨਹੀਂ ਸਕਦੇ, ਜਿੰਨਾ ਬਰਫ਼ ਪਿਘਲ ਕੇ ਬਣ ਗਿਆ ਬਣ ਗਿਆ, ਤਾਂ ਤੁਸੀਂ ਸੋਚੋ ਕਿ ਜਿਹੜੇ ਆਮ ਸ਼ਹਿਰ ਨੇ ਉਹਨਾਂ ਦਾ ਕੀ ਹਾਲਾਤ ਹੋਊਗਾ। ਸੋ 400 ਨਦੀਆਂ ਜਿਹੜੇ ਮੁਲਕ ਦੇ ਵਿੱਚ ਵਹਿੰਦੀਆਂ ਹੋਣ ਤੇ ਉਸ ਮੁਲਕ ਦੇ ਬਾਰੇ ਜਿਹੜੀ ਇੱਕ ਰਿਪੋਰਟ ਜਿਹੜੀ ਕਹਿੰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਵੱਡੀ ਜਿਹੜੀ ਆਬਾਦੀ ਹੈ ਉਹ ਪੀਣ ਵਾਲੇ ਪਾਣੀ ਤੋਂ ਵਿਰਵੀ ਹੋ ਜੂਗੀ, ਤਾਂ ਇੱਥੋਂ ਪਤਾ ਲੱਗਦਾ ਹੈ ਕਿ ਪੀਣ ਵਾਲੇ ਪਾਣੀ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਇਹਦੇ ਕੋਲੇ ਕੋਈ ਪਾਲਿਸੀ ਨਹੀਂ। ਉਲਟਾ ਹੁਣ ਤੁਸੀਂ ਇੱਥੇ ਪੋਲਿਟਿਕਸ ਦੇਖ ਰਹੇ ਹੋ ਕਿ ਬੀਬੀ ਜਿਹੜੀ ਉਹ ਜਿਹਦਾ ਮੈਂ ਨਾਂ ਲਿਆ, ਆਤਿਸ਼ੀ ਮਰਲੇਨਾ, ਉਹ ਕਹਿੰਦੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮੈਂ ਚਿੱਠੀ ਲਿਖੀ ਹੈ ਤੇ ਜੇਕਰ ਦਿੱਲੀ ਦੇ ਪਾਣੀ ਦੇ ਹੱਲ ਨਾ ਕੱਢਿਆ ਤੇ 21 ਜੂਨ ਨੂੰ ਭੁੱਖ ਹੜਤਾਲ ਤੇ ਬਹਿ ਜਾਣਗੇ। ਪੰਜਾਬ ਦੇ ਆਗੂਆਂ ਨੂੰ ਵੀ ਸਿਰ ਜੋੜਨਾ ਚਾਹੀਦਾ ਹੈ, ਸਰਬ ਪਾਰਟੀ ਮੀਟਿੰਗ ਸੱਦਣੀ ਚਾਹੀਦੀ ਹੈ ਕਿ ਕਿਵੇਂ ਪੰਜਾਬ ਦੇ ਉੱਤੇ ਜਿਹੜੇ ਪਾਣੀਆਂ ਦੇ ਉੱਤੇ ਡਾਕਾ ਮਾਰਿਆ ਗਿਆ, ਉਹਨੂੰ ਅਸੀਂ ਬਚਾਉਣਾ ਕਿਵੇਂ ਹੈ। ਸੋ ਇਹ ਹਾਲਾਤ ਨੇ ਇਸ ਟਾਈਮ। ਔਰ ਜਿਹੜਾ ਇਹ ਭਾਰਤ ਦੇ ਪੀਣ ਵਾਲੇ ਪਾਣੀ ਦਾ ਜਿਹੜਾ ਸੰਕਟ ਹੈ, ਇਹ ਇਕੱਲਾ ਇਹ ਨਹੀਂਗਾ ਕਿ ਤੁਸੀਂ ਮੈਂ ਜਿਹੜੀਆਂ ਵੈਬਸਾਈਟਸ ਦਾ ਨਾਮ ਲਿਆ, ਤੁਸੀਂ ਪੜ੍ਹ ਕੇ ਦੇਖਿਓ ਕਦੇ ਰਾਇਟਰਸ, ਇਹਦੇ ਨਾਲ ਨਾਲ voice of America, CNN, AP news, Bloomberg, Al Jazeera, ਇਹਦੇ ਵਿੱਚ ਵੀ ਛਪੀਆਂ ਜਿਹੜੀਆਂ ਰਿਪੋਰਟਾਂ ਪੜ੍ਹਨ ਵਾਲੀਆਂ ਨੇ। ਇਹਦੇ ਵਿੱਚ ਭਾਰਤ ਦੇ ਹਰ ਜਿਹੜੇ ਵੱਡੇ ਸ਼ਹਿਰ ਨੇ, ਮਹਾਨਗਰ ਨੇ, ਜਿਨ੍ਹਾਂ ਦੀ ਆਬਾਦੀ ਕਰੋੜਾਂ ਦੇ ਵਿੱਚ ਹੈ, ਉੱਥੇ ਪੀਣ ਵਾਲੇ ਪਾਣੀ ਦੇ ਹਾਲਾਤ ਕੈਸੇ ਨੇ ਤੇ ਉਹਨਾਂ ਦਾ ਭਵਿੱਖ ਕੀ ਹੋ ਸਕਦਾ ਹੈ। ਹਾਲਾਂਕਿ ਕੇਂਦਰ ਸਰਕਾਰ ਨੇ ਇਹਦੇ ਬਾਰੇ ਕੁਝ ਕੀਤਾ ਜਾਂ ਨਹੀਂ ਕੀਤਾ, ਉਹ ਇੱਕ ਵੱਖਰੀ ਗੱਲ ਹੈ, ਪਰ ਉਹਨਾਂ ਦਾ ਭਵਿੱਖ ਕੀ ਹੋ ਸਕਦਾ, ਇਹਦੇ ਬਾਰੇ ਬੜੀ ਚਰਚਾ ਕੀਤੀ ਗਈ ਤੇ ਬੜੀ ਡਿਟੇਲਡ ਰਿਪੋਰਟਾਂ ਇਹ ਛਾਪੀਆਂ ਗਈਆਂ ਨੇ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡੇ ਸਿਆਸਤਦਾਨਾਂ ਦੇ ਲਈ ਲੋਕ ਕੋਈ ਪ੍ਰਾਇਓਰਟੀ ਨਹੀਂ ਗੇ। ਲੋਕਾਂ ਵਾਸਤੇ ਕੁਦਰਤੀ ਜਲ ਸਰੋਤ ਬਰਕਰਾਰ ਰੱਖਣੇ, ਉਹਨਾਂ ਨੂੰ ਪਾਣੀ ਪਿਆਉਣਾ, ਇਹ ਕੋਈ ਪ੍ਰਾਇਓਰਟੀ ਨਹੀਂ ਹੈ, ਉਹਨਾਂ ਦੀ ਪਹਿਲ ਨਹੀਂ ਹੈ, ਇਹ ਕੋਈ ਉਹਨਾਂ ਦੀ ਤਵੱਜੋ ਨਹੀਂ ਹੈ। ਉਹਨਾਂ ਦੀ ਤਵੱਜੋ ਸਿਰਫ ਕੁਰਸੀਆਂ ਨੂੰ ਬਰਕਰਾਰ ਰੱਖਣ ਤੱਕ ਹੈ। ਹੁਣ ਦਿੱਲੀ ਦੇ ਵਿੱਚ ਪਾਣੀ ਦਾ ਸੰਕਟ ਹੈ ਜਿਹੜਾ, ਇਹਨੂੰ ਆਮ ਆਦਮੀ ਪਾਰਟੀ ਨੂੰ ਬੇਸ਼ੱਕ ਕਿਉਂਕਿ ਉੱਥੇ ਅਸੈਂਬਲੀ ਦੇ ਵਿੱਚ ਇਹ ਚੋਣ ਜਿੱਤੀ ਹੈ, ਇਸ ਕਰਕੇ ਆਮ ਆਦਮੀ ਪਾਰਟੀ ਤੇ ਜ਼ਿਆਦਾ ਪ੍ਰੈਸ਼ਰ ਹੈ, ਪਰ ਅਸਲ ਦੇ ਵਿੱਚ ਦਿੱਲੀ ਦੇ ਲੋਕਾਂ ਨੇ ਤਾਂ ਵੋਟਾਂ ਮੋਦੀ ਨੂੰ ਵੀ ਪਾਈਆਂ ਨੇ, ਸੱਤ ਸੀਟਾਂ ਉਹਨਾਂ ਨੇ ਲੋਕ ਸਭਾ ਦੀਆਂ ਜਿੱਤੀਆਂ ਨੇ। ਪਰ ਕਿਉਂਕਿ ਭਾਜਪਾ ਚਾਹੁੰਦੀ ਹੈ ਕਿ ਜੇਕਰ ਇਹ ਜਲ ਸੰਕਟ ਦੇ ਵਿੱਚ ਆਮ ਆਦਮੀ ਪਾਰਟੀ ਜਿੰਨੀ ਠਿੱਠ ਹੋਊਗੀ, ਜਿੰਨੇ ਲੋਕ ਪਰੇਸ਼ਾਨ ਹੋਣਗੇ, ਓਨਾ ਉਹਨਾਂ ਦੀ ਸਿਆਸਤ ਨੂੰ ਫਾਇਦਾ ਹੈ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮੁੱਦੇ ਲੋਕਾਂ ਦੇ ਆਧਾਰ ਤੇ ਜਾਂ ਲੋਕਾਂ ਦੀ ਮੰਗ ਦੇ ਆਧਾਰ ਤੇ ਜਾਂ ਲੋਕਾਂ ਦੀ ਤਰਾਸਦੀ ਦੇ ਆਧਾਰ ਤੇ ਜਾਂ ਲੋਕਾਂ ਦੇ ਵਿੱਚ ਜੋ ਦੁੱਖ ਹੈ ਉਸ ਦੇ ਆਧਾਰ ਤੇ ਨਹੀਂ ਹੱਲ ਕੀਤੇ ਜਾਂਦੇ। ਮੁੱਦੇ ਸਿਆਸੀ ਪਹਿਲ ਦੇ ਆਧਾਰ ਤੇ, ਕਿ ਸਿਆਸੀ ਤਰਜੀਹ ਕੀ ਹੈ, ਉਹਦੇ ਆਧਾਰ ਤੇ ਭਾਰਤ ਦੇ ਵਿੱਚ ਐਡਰੈਸ ਕੀਤੇ ਜਾਂਦੇ ਨੇ। ਸੋ ਇੱਕ ਬਹੁਤ ਵੱਡਾ ਸੰਕਟ ਭਾਰਤ ਦੇ ਸਾਹਮਣੇ ਖੜ੍ਹਾ ਹੈ, ਪਰ ਸਰਕਾਰਾਂ ਕਿਵੇਂ ਨਜਿੱਠਦੀਆਂ ਨੇ, ਇਹਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੂਗਾ।